ਬੀਤੀ ਦੇਰ ਸ਼ਾਮ ਦੋ ਨਕਾਬਪੋਸ਼ਾਂ ਵੱਲੋਂ ਆਪ ਆਗੂ Gurpartap Singh Khushalpur ਤੇ ਫਾਇਰਿੰਗ ਕਰਨ ਦਾ ਮਾਮਲਾ ਸਾਹਮਣੇ ਆਇਆ ਏ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਵਿਖੇ ਦੋ ਨਕਾਬਪੋਸ਼ਾਂ ਵੱਲੋਂ ਆਮ ਆਦਮੀ ਪਾਰਟੀ ਦੇ ਆਗੂ Gurpartap Singh Khushalpur ਤੇ ਫਾਇਰਿੰਗ ਕੀਤੀ ਗਈ। ਹਾਲਾਂਕਿ ਆਪ ਆਗੂ ਇਸ ਹਮਲੇ ਵਿੱਚ ਬਾਲ-ਬਾਲ ਬਚ ਗਏ। ਦਰਅਸਲ ਇਹ ਹਮਲਾ ਉਸ ਸਮੇਂ ਹੋਇਆ ਜਦੋਂ ਆਪ ਆਗੂ Gurpartap Singh Khushalpur ਰੋਜ਼ਾਨਾ ਦੀ ਤਰ੍ਹਾਂ ਲੋਕਾਂ ਨੂੰ ਮਿਲਣ ਤੋਂ ਬਾਅਦ ਗੁਰਦੁਆਰੇ ਤੋਂ ਮੱਥਾ ਟੇਕ ਕੇ ਵਾਪਸ ਘਰ ਆ ਰਹੇ ਸਨ। ਜਦੋਂ ਹੀ ਗੁਰਪ੍ਰਤਾਪ ਸਿੰਘ ਆਪਣੇ ਘਰ ਦਾਖਲ ਹੋਏ ਤਾਂ ਗੇਟ ਦੇ ਬਾਹਰ ਮੋਟਰਸਾਈਕਲ ਤੇ ਖੜੇ ਦੋ ਨਕਾਬਪੋਸ਼ਾਂ ਨੇ ਉਹਨਾਂ ਤੇ ਫਾਇਰਿੰਗ ਕਰ ਦਿੱਤੀ। ਫਾਇਰਿੰਗ ਦੀ ਆਵਾਜ਼ ਸੁਣਦਿਆਂ ਹੀ ਗੁਰਪ੍ਰਤਾਪ ਸਿੰਘ ਚੁਕੰਨੇ ਹੋ ਗਏ ਤੇ ਘਰ ਅੰਦਰ ਦੌੜ ਕੇ ਆਪਣੀ ਜਾਨ ਬਚਾ ਲਈ।
ਤੇ ਅੱਜ ਵੀ ਮੈਂ ਪਿੰਡਾਂ 'ਚੋਂ ਰਾਤ ਲੇਟ ਆਵਰ ਪਹੁੰਚਿਆ। ਮੇਰੇ ਨਾਲ ਚਾਰ ਪੰਜ ਹੋਰ ਵੀ ਹਲਕੇ ਦੇ ਵਰਕਰ ਸਾਥੀ ਸਨ। ਅਜੇ ਮੈਂ ਗੱਡੀ ਉਤਰ ਕੇ ਗੇਟ 'ਤੇ ਲਾਈ ਹੈ, ਐਂਟਰੀ ਕੀਤੀ ਹੈ। ਅੱਗੇ ਇਸ ਟਾਈਮ 'ਤੇ ਮੈਂ ਤਕਰੀਬਨ ਸ਼ਾਮ ਲੇਟ ਆਵਰ ਸੈਰ ਸੂਰ ਕਰਦਾ ਹੁੰਦਾ, ਅੰਦਰ ਗੇਟ ਦੇ ਲਾਗੇ। ਤੇ ਉਹ ਗੇਟ ਦੇ ਬਾਹਰ ਜਾਲ ਦੇ ਵਿੱਚ ਉਹਦੇ ਨਾਲ ਨਿਸ਼ਾਨਾ ਬਣਾ ਕੇ ਜਦੋਂ ਇੱਕ ਗੋਲੀ ਚੱਲੀ, ਉਦੋਂ ਪਹਿਲਾਂ ਤਾਂ ਮੈਨੂੰ ਪਤਾ ਨਹੀਂ ਪਹਿਲੀ ਗੋਲੀ ਦਾ ਲੱਗਾ। ਮੇਰੇ ਨਾਲ ਜਿਹੜਾ ਦੂਜਾ ਵਿਅਕਤੀ ਜੋ ਮੇਰਾ ਸਾਥੀ ਗੱਡੀ ਚਲਾ ਰਿਹਾ ਹੈ, ਉਹ ਥੱਲੜੇ ਬੰਨੇ ਲੱਗ ਕੇ ਬੂਟ ਪਾ ਰਿਹਾ ਹੈ ਤੇ ਮੈਂ ਵੀ ਜੁੱਤੀ ਪਾ ਰਿਹਾ, ਕਿਉਂਕਿ ਅਸੀਂ ਵਿੱਚੋਂ ਪਿੰਡਾਂ ਥਾਣੀ ਹੋ ਕੇ ਰਮਦਾਸ ਮੱਥਾ ਟੇਕਣ ਨੂੰ ਆ ਗਏ। ਤੇ ਜਦੋਂ ਮੈਂ ਵੇਖਿਆ, ਇਹਨੇ ਕਿਹਾ ਗੋਲੀ ਚੱਲ ਗਈ, ਤੇ ਮੈਂ ਧਿਆਨ ਮਾਰਿਆ ਤੇ ਸਿੱਧੀ ਗੋਲੀ ਦੂਜੀ ਮੇਰੇ ਵੱਲ ਨੂੰ ਆਈ ਹੈ।
ਮੈਨੂੰ ਇਤਲਾਹ ਮਿਲੀ ਕਿ ਗੁਰਪ੍ਰਤਾਪ ਸਿੰਘ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਰਿਹਾ, ਇਹਦੇ 'ਤੇ ਕੋਈ ਫਾਇਰ ਹੋਇਆ। ਮੈਂ ਮੌਕਾ 'ਤੇ ਪੁੱਜਾ ਅਤੇ ਉੱਥੇ ਜਾ ਕੇ ਤੇ ਮੈਂ ਬਿਆਨ ਹਾਸਲ ਕੀਤਾ ਅਤੇ ਮੁਲਾਹਜ਼ਾ ਮੌਕਾ ਕੀਤਾ ਅਤੇ ਦੋਸ਼ੀ ਜਿਹੜਾ ਵਾ ਜੇ ਨਾਮਜ਼ਦ ਨਹੀਂ ਹੋਇਆ, ਇਹਨੂੰ ਜਲਦੀ ਤੋਂ ਜਲਦੀ ਨਾਮਜ਼ਦ ਕਰਕੇ ਗ੍ਰਿਫਤਾਰ। ਮਾਮਲਾ ਤਿੰਨ ਸੌ ਸੱਤ ਚੌਂਤੀ ਪੱਚੀ ਚੁਰੰਜਾ ਉਣਾਹਠ ਦਾ ਕੀਤਾ।
ਗੁਰਪ੍ਰਤਾਪ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੇ ਪਹਿਲਾਂ ਵੀ ਸ਼ੱਕ ਹੋਣ ਤੇ ਪ੍ਰਸ਼ਾਸਨ ਕੋਲ ਆਪਣੇ ਬਾਰੇ ਸਾਜ਼ਿਸ਼ਾਂ ਘੜਨ ਦੀ ਖਬਰ ਦੱਸੀ ਸੀ, ਪਰ ਪ੍ਰਸ਼ਾਸਨ ਨੇ ਉਹਨਾਂ ਦੀ ਗੱਲ ਵੱਲ ਕੋਈ ਧਿਆਨ ਨਾ ਦਿੱਤਾ। ਮੌਕੇ ਤੇ ਪੁੱਜੀ ਪੁਲਿਸ ਸੀਸੀਟੀਵੀ ਫੁਟੇਜ ਖੰਗਾਲ ਰਹੀ ਹੈ ਤੇ ਨਕਾਬਪੋਸ਼ਾਂ ਦੀ ਭਾਲ ਕਰ ਰਹੀ ਹੈ।